ਮਿਹਰ ਸਿੰਘ ਦੇ ਘਰ ਪੁੱਤ ਨੇ ਜਨਮ ਲਿਆ। ਬਾਪ ਨੂੰ ਬੜੀ ਖੁਸ਼ੀ ਹੋਈ। ਇੱਕ ਦਿਨ ਨਿਸ਼ਚਿਤ ਕਰ ਰਿਸ਼ਤੇਦਾਰਾਂ ਨੂੰ ਪਾਰਟੀ ਦਿੱਤੀ ਗਈ। ਅੱਜ ਮਿਹਰ ਸਿੰਘ ਬੜਾ ਖੁਸ਼ ਸੀ, ਕਿਉਂਕਿ ਪੁੱਤ ਦਾ ਜਨਮ ਉਸਦੇ ਵਿਆਹ ਦੇ ਕਈ ਸਾਲਾਂ ਬਾਅਦ ਹੋਇਆ ਸੀ। ਇੱਕ ਸ਼ਾਮ ਖੇਤੋਂ ਘਰ ਆਉਂਦੇ ਰਸਤੇ ਵਿੱਚ ਮਿਹਰ ਸਿੰਘ ਨੇ ਇੱਕ ਛੋਟਾ ਜਿਹਾ ਕਤੂਰਾ ਦੇਖਿਆ, ਜੋ ਰਸਤੇ ਦੇ ਬਿਲਕੁਲ ਵਿਚਕਾਰ ਬੈਠਾ ਸੀ, ਸ਼ਾਇਦ ਭੁੱਖਾ ਵੀ ਹੋਵੇ। ਪਤਾ ਨਹੀਂ ਉਸਦੇ ਦਿਲ ਵਿੱਚ ਕੀ ਖ਼ਿਆਲ ਆਇਆ, ਉਸ ਕਤੂਰੇ ਨੂੰ ਚੁੱਕ ਆਪਣੇ ਨਾਲ ਬਿਠਾ ਕੇ ਘਰ ਲੈ ਆਇਆ। ਉਸ ਰਾਤ ਦੋਵਾਂ ਜੀਆਂ ਨੇ ਉਸਦੀ ਬਹੁਤ ਸੰਭਾਲ ਕੀਤੀ। ਜਦੋਂ ਕਤੂਰਾ ਥੋੜ੍ਹਾ ਰਾਜ਼ੀ ਹੋਇਆ ਤਾਂ ਮਿਹਰ ਸਿੰਘ ਉਸਨੂੰ ਵਾਪਸ ਛੱਡਣ ਚਲਾ ਗਿਆ। ਵਾਪਸ ਛੱਡ ਉਹ ਅਜੇ ਘਰ ਪਹੁੰਚਿਆ ਵੀ ਨਹੀਂ ਸੀ, ਉਹ ਕਤੂਰਾ ਉਸਦੇ ਨਾਲੋਂ ਪਹਿਲਾਂ ਘਰ ਪਹੁੰਚ ਗਿਆ। ਕਈ ਵਾਰ ਮਿਹਰ ਸਿੰਘ ਉਸਨੂੰ ਛੱਡ ਕੇ ਆਇਆ, ਪਰ ਵਾਰ-ਵਾਰ ਉਹ ਮਿਹਰ ਸਿੰਘ ਦੇ ਘਰ ਪਹੁੰਚਣ ਤੋਂ ਪਹਿਲਾਂ ਘਰ ਪਹੁੰਚ ਜਾਂਦਾ। ਖ਼ੈਰ, ਥੱਕ ਕੇ ਦੋਵਾਂ ਜੀਆਂ ਨੇ ਉਸਨੂੰ ਅਪਣਾ ਲਿਆ ਤੇ ਉਸਦੀ ਸੰਭਾਲ ਆਪਣੇ ਬੱਚੇ ਦੀ ਤਰ੍ਹਾਂ ਕਰਨ ਲੱਗ ਪਏ। ਹੌਲੀ-ਹੌਲੀ ਮਿਹਰ ਸਿੰਘ ਦੇ ਪੂਰੇ ਪਰਿਵਾਰ ਦਾ ਉਹ ਇੱਕ ਹਿੱਸਾ ਬਣ ਗਿਆ। ਮਿਹਰ ਸਿੰਘ ਦਾ ਪਰਿਵਾਰ ਬੜਾ ਖੁਸ਼ ਸੀ, ਪਰ ਇਹ ਖੁਸ਼ੀ ਜ਼ਿਆਦਾ ਦਿਨ ਤੱਕ ਨਾ ਰਹੀ, ਬਿਨਾਂ ਦੱਸੇ ਹੀ ਨਾਲ ਦੀ ਤੁਰ ਗਈ। ਫਿਰ ਮਿਹਰ ਸਿੰਘ ਨੇ ਖੁਦ ਨੂੰ ਤੇ ਆਪਣੇ ਪੁੱਤ ਨੂੰ ਸੰਭਾਲਿਆ ਅਤੇ ਉਸਦੀ ਦੇਖਭਾਲ ਕੀਤੀ। ਪੁੱਤ ਵੱਡਾ ਹੋਇਆ ਤਾਂ ਉਸਦਾ ਵਿਆਹ ਇੱਕ ਵਧੀਆ ਘਰ ਵਿੱਚ ਕਰ ਦਿੱਤਾ ਗਿਆ। ਹੌਲੀ-ਹੌਲੀ ਮਿਹਰ ਸਿੰਘ ਦਾ ਸਰੀਰ ਉਸਦਾ ਸਾਥ ਛੱਡਣ ਲੱਗ ਪਿਆ। ਉਸਦਾ ਸਰੀਰ ਮੰਜੇ ਨਾਲ ਜਾ ਜੁੜਿਆ ਅਤੇ ਸਾਰਾ ਦਿਨ ਖੰਘਦਾ ਰਹਿੰਦਾ। ਮਿਹਰ ਸਿੰਘ ਦੀ ਇਸ ਖੰਘ ਤੋਂ ਨੂੰਹ ਨੂੰ ਬੜੀ ਸਮੱਸਿਆ ਹੋ ਰਹੀ ਸੀ। ਇੱਕ ਸ਼ਾਮ ਆਪਣੇ ਪਤੀ ਨੂੰ ਬੋਲੀ, "ਜੀ, ਮੈਂ ਕਹਿ ਰਹੀ ਸੀ ਕਿਉਂ ਨਾ ਆਪਾਂ ਬਾਪੂ ਜੀ ਨੂੰ ਬਿਰਧ ਆਸ਼ਰਮ ਛੱਡ ਆਈਏ। ਉੱਥੇ ਉਹਨਾਂ ਦੀ ਸੰਭਾਲ ਵੀ ਹੁੰਦੀ ਰਹੂ ਤੇ ਆਪਾਂ ਮਿਲ ਵੀ ਆਇਆ ਕਰਾਂਗੇ।" ਆਪਣੀ ਪਤਨੀ ਦੀ ਗੱਲ ਸੁਣ ਪਹਿਲਾਂ ਤਾਂ ਉਸਨੇ ਮਨ੍ਹਾ ਕਰ ਦਿੱਤਾ, ਪਰ ਵਾਰ-ਵਾਰ ਕਹਿਣ 'ਤੇ ਉਹ ਮੰਨ ਗਿਆ। ਫਿਰ ਬੋਲਿਆ, "ਆਪਾਂ ਬਾਪੂ ਜੀ ਨੂੰ ਇਸ ਗੱਲ ਲਈ ਰਾਜ਼ੀ ਕਿਵੇਂ ਕਰਾਂਗੇ?" ਆਪਣੇ ਨੂੰਹ-ਪੁੱਤ ਦੀ ਗੱਲ ਨੂੰ ਨਾਲ ਦੇ ਕਮਰੇ ਵਿੱਚ ਪਿਆ ਮਿਹਰ ਸਿੰਘ ਵੀ ਸੁਣ ਰਿਹਾ ਸੀ। ਅਗਲੀ ਸਵੇਰ ਉਸਨੇ ਆਪਣੇ ਪੁੱਤ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, "ਪੁੱਤ, ਮੇਰਾ ਹੁਣ ਘਰ ਜੀਅ ਨਹੀਂ ਲੱਗਦਾ, ਨਾਲੇ ਮੇਰੀ ਇਹ ਬਿਮਾਰੀ ਕਿਤੇ ਤੁਹਾਨੂੰ ਵੀ ਨਾ ਹੋ ਜਾਏ, ਏਦਾਂ ਕਰ, ਮੈਨੂੰ ਬਿਰਧ ਆਸ਼ਰਮ ਛੱਡ ਆ।" ਆਪਣੇ ਬਾਪੂ ਦੀ ਇਹ ਗੱਲ ਸੁਣ ਪੁੱਤ ਨੇ ਏਦਾਂ ਮਹਿਸੂਸ ਕੀਤਾ ਜਿਵੇਂ ਉਸਦੀ ਸਾਰੀ ਸਮੱਸਿਆ ਹੱਲ ਹੋ ਗਈ ਹੋਵੇ। ਆਪਣਾ ਜ਼ਰੂਰੀ ਸਮਾਨ ਲੈ ਕੇ ਮਿਹਰ ਸਿੰਘ ਜਿਉਂ ਹੀ ਜਾਣ ਲੱਗਾ ਤਾਂ ਵਿਹੜੇ ਵਿੱਚ ਬੱਝੇ ਮੋਤੀ ਨੇ ਭੌਂਕਣਾ ਸ਼ੁਰੂ ਕਰ ਦਿੱਤਾ। ਉਹ ਮੋਤੀ ਕੋਲ ਗਿਆ ਤੇ ਉਸਨੇ ਇੱਕ ਵਾਰ ਉਸਨੂੰ ਗਲੇ ਲਗਾਉਂਦੇ ਆਪਣੇ ਪੁੱਤ ਨੂੰ ਕਿਹਾ, "ਪੁੱਤ, ਆਪਣੇ ਮੋਤੀ ਦਾ ਖ਼ਿਆਲ ਰੱਖੀਂ, ਇਹਨੂੰ ਵੀ ਤੇਰੇ ਵਾਂਗੂ ਪਾਲਿਆ ਹੋਇਆ।" ਮੋਤੀ ਆਪਣੀ ਜ਼ਬਾਨ ਰਾਹੀਂ ਉਸਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮਿਹਰ ਸਿੰਘ ਉਸਨੂੰ ਨਜ਼ਰਅੰਦਾਜ਼ ਕਰ ਅੱਗੇ ਵਧ ਗਿਆ। ਮੋਟਰਸਾਈਕਲ 'ਤੇ ਬਿਠਾ ਪੁੱਤ ਬਾਪ ਨੂੰ ਬਿਰਧ ਆਸ਼ਰਮ ਵਿੱਚ ਛੱਡ ਗਿਆ। ਉਸੇ ਸ਼ਾਮ ਮਿਹਰ ਸਿੰਘ ਦੀ ਨਜ਼ਰ ਆਪਣੇ ਮੋਤੀ ਉੱਤੇ ਗਈ, ਜਿਹੜਾ ਪਤਾ ਨਹੀਂ ਕਿਵੇਂ ਉਸਨੂੰ ਮਿਲਣ ਲਈ ਇੱਥੇ ਆ ਗਿਆ ਸੀ। ਪੁੱਤ ਨੂੰ ਕਹਿ ਮਿਹਰ ਸਿੰਘ ਨੇ ਮੋਤੀ ਨੂੰ ਕਈ ਵਾਰ ਘਰ ਭੇਜਿਆ, ਪਰ ਉਹ ਮੋਤੀ ਬੇਜ਼ੁਬਾਨ ਆਪਣੇ ਮਾਲਿਕ ਕੋਲ ਪਹੁੰਚ ਜਾਂਦਾ ਸੀ। ਖ਼ੈਰ, ਪੁੱਤ ਨੇ ਮਨ੍ਹਾ ਕਰਦੇ ਹੋਏ ਕਿਹਾ, "ਇਹਨੂੰ ਇੱਥੇ ਹੀ ਰੱਖ ਲਓ, ਮੇਰੇ ਤੋਂ ਨਹੀਂ ਵਾਰ-ਵਾਰ ਆਇਆ ਜਾਂਦਾ ਇਹਨੂੰ ਲਿਜਾਉਣ ਵਾਸਤੇ।" ਖ਼ੈਰ, ਉਹ ਮੋਤੀ ਆਪਣੇ ਮਾਲਿਕ ਕੋਲ ਰਹਿ ਕੇ ਬਹੁਤ ਖੁਸ਼ ਸੀ। ਮੋਤੀ ਨੂੰ ਦੇਖ ਉਸਦਾ ਰੋਣਾ ਨਿਕਲ ਜਾਂਦਾ। ਖੁਦ ਨੂੰ ਆਖਿਆ ਕਰਦਾ, "ਮੇਰੇ ਸਕੇ ਪੁੱਤ ਨੇ ਤਾਂ ਮੇਰਾ ਤਿਆਗ ਕਰ ਦਿੱਤਾ, ਪਰ ਪਤਾ ਨਹੀਂ ਤੂੰ ਕਿਸ ਮਿੱਟੀ ਦਾ ਬਣਿਆ ਜਿਹੜਾ ਮੈਨੂੰ ਅੱਜ ਵੀ ਇੰਨਾ ਮਾਣ ਦੇ ਰਿਹਾ।" ਮਿਹਰ ਸਿੰਘ ਦਾ ਪੁੱਤ ਅਤੇ ਨੂੰਹ ਹਫ਼ਤੇ ਵਿੱਚ ਕਦੇ-ਕਦਾਰ ਹੀ ਆਉਂਦੇ। ਫਿਰ ਇਹ ਹਫ਼ਤੇ ਮਹੀਨਿਆਂ ਤੇ ਫਿਰ ਮਹੀਨੇ ਸਾਲਾਂ ਵਿੱਚ ਬਦਲ ਗਏ, ਪਰ ਮੋਤੀ ਦਾ ਲਗਾਅ ਅੱਜ ਵੀ ਬਰਕਰਾਰ ਸੀ।
ਫਿਰ ਇੱਕ ਰਾਤ ਮਿਹਰ ਸਿੰਘ ਨੇ ਆਪਣੀ ਪਤਨੀ ਦੀ ਤਸਵੀਰ ਨਾਲ ਕਈ ਘੰਟੇ ਗੱਲਾਂ ਕੀਤੀਆਂ, ਜਿਨ੍ਹਾਂ ਨੂੰ ਉਹ ਬੇਜ਼ਬਾਨ ਵੀ ਸੁਣਦਾ ਰਿਹਾ। ਫਿਰ ਅੱਖਾਂ ਪੂੰਝਦੇ ਮਿਹਰ ਸਿੰਘ ਨੇ ਮੋਤੀ ਨੂੰ ਗਲੇ ਲਾ ਕੇ ਕਿਹਾ, "ਇੱਕ ਤੂੰ ਹੀ ਮੇਰਾ ਅਸਲ ਪੁੱਤਰ ਆਂ।" ਉਸ ਰਾਤ ਬੰਦ ਕੀਤੀਆਂ ਅੱਖਾਂ ਮਿਹਰ ਸਿੰਘ ਨੇ ਮੁੜ ਕਦੇ ਨਾ ਖੋਲ੍ਹੀਆਂ। ਪੁੱਤ ਨੂੰ ਫ਼ੋਨ ਕਰਕੇ ਸਭ ਦੱਸਿਆ ਗਿਆ। ਪੁੱਤ ਆਇਆ ਤੇ ਬਾਪ ਦੇ ਬੇਜਾਨ ਸਰੀਰ ਨੂੰ ਚੁੱਕ ਕੇ ਲੈ ਗਿਆ, ਪਰ ਨਾਲ ਹੀ ਪਏ ਮੋਤੀ ਨੇ ਕੋਈ ਹਰਕਤ ਨਾ ਕੀਤੀ। ਜਦੋਂ ਗੌਰ ਨਾਲ ਉਸ ਨੂੰ ਦੇਖਿਆ ਤਾਂ ਉਸ ਬੇਜ਼ਬਾਨ ਦਾ ਸਰੀਰ ਬਰਫ਼ ਦੀ ਤਰ੍ਹਾਂ ਠੰਡਾ ਪੈ ਗਿਆ ਸੀ। ਉੱਥੇ ਖੜ੍ਹਾ ਹਰ ਸ਼ਖ਼ਸ ਇਸ ਵਰਤਾਰੇ ਨੂੰ ਦੇਖ ਹੈਰਾਨ ਸੀ ਤੇ ਸਭ ਦੀਆਂ ਅੱਖਾਂ ਨਮ ਹੋ ਗਈਆਂ ਸਨ। ਆਪਣੇ ਮਾਲਿਕ ਨਾਲ ਆਖ਼ਰੀ ਸਾਹ ਤੱਕ ਰਹਿਣ ਵਾਲੇ ਉਸ ਬੇਜ਼ੁਬਾਨ ਨੇ ਆਖ਼ਰੀ ਪੜਾਅ ਤੱਕ ਆਪਣੀ ਵਫ਼ਾਦਾਰੀ ਨੂੰ ਨਿਭਾਇਆ। ਇੱਕ ਸਬਕ ਜੋ ਇਨਸਾਨ ਨੂੰ ਇਹਨਾਂ ਬੇਜ਼ੁਬਾਨਾਂ ਤੋਂ ਸਿੱਖਣਾ ਚਾਹੀਦਾ ਹੈ, ਉਹ ਹੈ ਬਿਨਾਂ ਮਤਲਬ ਪਿਆਰ ਅਤੇ ਵਫ਼ਾਦਾਰੀ, ਜਿਹੜੀ ਅੱਜ ਕੱਲ੍ਹ ਇਨਸਾਨ ਵਿੱਚੋਂ ਖ਼ਤਮ ਹੁੰਦੀ ਜਾ ਰਹੀ ਹੈ।